ਹੋਇਆ। ਮੈਂ ਉਸ ਆਵਾਜ਼ ਨੂੰ ਦੱਸਦਿਆਂ ਕਿ ਮੈਂ ਸੌ ਫਿਲਮਾਂ ਕੀਤੀਆਂ ਨੇ ਤੇ ਸੱਤ ਕੁ ਮੈਂ ਬਾਲੀਵੁੱਡ ਦੀਆਂ ਫਿਲਮਾਂ ਕੀਤੀਆਂ ਨੇ। ਮੈਂ Hobby Dhaliwal ਆ, ਮੈਂ ਖਾਸਾ ਵੱਡਾ ਆਦਮੀ ਆ। ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ ਆ। ਜਿਹੜਾ ਕੋਈ ਇਹ ਸੋਚਦਾ ਨਾ ਵੀ ਹੌਬੀ ਨੂੰ ਰਹਿਣ ਦਿਓ, ਔਰ ਇਸ ਮੰਚ ਤੇ ਛੱਡੋ ਜੱਟਾ, ਪਿਆਰ ਕਰਦਾ ਤੂੰ ਉਹ ਥੰਮ ਹੈ ਇਸ ਮੇਲੇ ਦਾ ਜਿਹੜਾ ਜਦੋਂ ਵੀ ਤੈਨੂੰ ਬੁਲਾਇਆ ਤੂੰ ਇਸ ਮੇਲੇ ਦੇ ਵਿੱਚ ਥੰਮ ਬਣ ਕੇ ਖੜਿਆ ਤੇ ਤੂੰ ਯਾਰਾਂ ਦਾ ਯਾਰ ਹੈ, ਤੇਰਾ ਕੋਈ ਜਵਾਬ ਨਹੀਂ। ਔਰ ਮੈਂ ਸਹੀ ਕਹਿਣਾ ਕਿ ਹਰਜੀਤ ਹਰਮਨ ਵਰਗਾ ਕੋਈ ਯਾਰ ਨਹੀਂ ਆਇਆ। ਇਹਦੇ ਵਾਸਤੇ ਜ਼ੋਰਦਾਰ ਤਾੜੀਆਂ। ਨਾਭੇ 'ਚ ਰਹਿੰਦਾ ਜੱਟ, ਪਰ ਜੱਟਾਂ ਵਰਗਾ ਜੱਟ ਆ ਯਾਰ, ਸਾਨ ਬੰਦਾ ਹੈ, ਬਾਖੂਬ ਆਦਮੀ ਹੈ। ਰੱਬ ਕਰਕੇ ਤੁਹਾਨੂੰ ਇਹਦਾ ਫੋਨ ਮਿਲੇ, ਇਹਦੇ ਰਿਸ਼ਤੇ ਮਿਲਣ ਤੇ ਤੁਸੀਂ ਇਹਦੇ ਨਾਲ ਵਰਤੋਂ ਤੇ ਵਰਤ ਕੇ ਦੇਖੋ। ਆਏ ਜੀਓ, ਬਸ ਐਂ ਕੂਕਾਂ ਹੀ ਪੈਣਗੀਆਂ, ਐ ਖੁਸ਼ੀ ਦੀਆਂ ਹੀ ਕੂਕਾਂ ਪੈਣਗੀਆਂ। ਤੇ ਜੱਟ ਚੌਵੀ ਕੈਰਟ ਦਾ।
ਸੋ ਰਾਜਵੀਰ ਜਵੰਦਾ ਸਾਡਾ ਬਹੁਤ ਪਿਆਰਾ ਭਰਾ ਬੈਠਾ।
ਗਾ ਕੇ ਜਾਊਗਾ, ਉਹ ਵੀ ਯਾਰਾਂ ਦਾ ਯਾਰ ਆ, ਉਹ ਵੀ ਸਿਰੇ ਦਾ ਪੁਲਸੀ ਆ। ਉਹ ਭਰਾ ਆ ਛੋਟਾ ਬੱਚਿਆਂ ਵਰਗਾ, ਪਰ ਕਹਿੰਦਾ ਮੈਂ ਗਾ ਕੇ ਜਾਊਂਗਾ ਚਾਹੇ ਗਿਆਰਾਂ ਵੱਜ ਜਾਣ। ਜਿਉਂਦੇ ਰਹੋ ਤੁਸੀਂ।
ਜੱਟ ਚੌਵੀ ਕੈਰਟ ਦਾ
ਜੀਓ ਜੀਓ।
ਨੀ ਜੱਟੀਏ ਜੱਟ ਚ ਖੋਟ ਨਾ ਕੋਈ, ਹੋ ਜਿੱਥੇ ਮਰਜ਼ੀ ਪਰਖ ਲਵੀਂ, ਨੀ ਜੱਟੀਏ ਜੱਟ ਚ ਥੋਟ ਨਾ ਕੋਈ।